ਹੈਲੋ ਗਾਇਜ਼, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਇਸ YouTube channel ਤੇ। ਤੇ ਸਾਥੀਓ, ਅੱਜ ਆਪਾਂ ਇੱਕ ਨਵੇਂ ਵਲੌਗ ਲੈ ਕੇ ਫਿਰ ਹਾਜ਼ਰ ਹਾਂ। ਤੇ ਅੱਜ ਦੀ ਇਸ ਵੀਡੀਓ 'ਚ ਆਪਾਂ ਇੱਕ ਵਾਰ ਫਿਰ ਤੁਹਾਨੂੰ ਠੋਬਰੀਆਂ ਵਾਲੇ ਪਾਸੋਂ ਘੱਗਰ ਨਦੀ ਦਾ ਵਿਊ ਵਿਖਾਵਾਂਗੇ। ਤੁਹਾਨੂੰ ਪਤਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਘੱਗਰ ਨਦੀ ਵਿੱਚ ਬਹੁਤ ਹੀ ਜ਼ਿਆਦਾ ਜਲਸਤਰ ਵਧਿਆ ਹੋਇਆ ਹੈ ਤੇ ਲਗਾਤਾਰ ਹੋਰ ਹੀ ਵੱਧ ਰਿਹਾ ਹੈ। ਤੇ ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹਾਂ। ਤੇ ਆਪਾਂ ਚਾਲੇ ਪਾ ਚੁੱਕੇ ਹਾਂ ਸਾਡੇ ਪਿੰਡ ਤਲਵਾੜਾ ਖੁਰਦ ਤੋਂ ਠੋਬਰੀਆਂ ਮਿਰਜ਼ਾਪੁਰ ਅੰਮ੍ਰਿਤਸਰ ਵਾਲੀ ਸੜਕ ਤੇ ਆਪਾਂ ਜਾ ਰਹੇ ਹਾਂ ਅਤੇ ਉਸ ਤੋਂ ਬਾਅਦ ਤੁਹਾਨੂੰ ਜੋ ਹਾਰਨੀਆਂ ਨੂੰ ਸੜਕ ਜਾਂਦੀ ਹੈ, ਆਪਾਂ ਉਸ ਸੜਕ ਤੇ ਜਾ ਕੇ ਘੱਗਰ ਨਦੀ ਤੇ ਜਾਵਾਂਗੇ। ਜਿਵੇਂ ਕਿ ਦੱਸਿਆ ਜਾਂਦਾ ਹੈ ਕਿ ਅੱਜ 30 ਅਗਸਤ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਪਹਿਲਾਂ ਵੀ ਆਪਾਂ ਤਿੰਨ ਵੀਡੀਓ ਅਪਲੋਡ ਕਰ ਚੁੱਕੇ ਹਾਂ, ਪਰ ਉਹ ਆਪਾਂ ਕਰੀ ਵਾਲੀ ਸੜਕ ਵਾਲੀ ਵੀਡੀਓ ਬਣਾਈਆਂ ਸੀ, ਪਰ ਅੱਜ ਆਪਾਂ ਇਸ ਪਾਸੋਂ ਜਾ ਰਹੇ ਹਾਂ। ਹਾਂ, ਤੁਹਾਡੇ ਨਾਲ ਇਹ ਰਿਕੁਐਸਟ ਹੈ ਕਿ ਵੀਡੀਓ ਨੂੰ ਚਲਦੇ ਚਲਦੇ ਦੱਬ ਕੇ ਸ਼ੇਅਰ ਕਰੋ ਤਾਂ ਕਿ ਜਿੰਨਾ ਵੀ ਹੋ ਸਕੇ ਹਰ ਕਿਸੇ ਤੱਕ ਵੀਡੀਓ ਪਹੁੰਚੇ, ਕਿਉਂਕਿ ਲਗਾਤਾਰ ਘੱਗਰ ਨਦੀ ਵਿੱਚ ਜਲਸਤਰ ਦੀ ਜਿਹੜੀ ਮਾਤਰਾ ਹੈ, ਵੱਧਦਾ ਹੀ ਜਾ ਰਿਹਾ ਪਾਣੀ। ਤੇ ਆਪਾਂ ਹੁਣ ਠੋਬਰੀਆਂ ਪਿੰਡ 'ਚ ਪਹੁੰਚ ਚੁੱਕੇ ਹਾਂ। ਠੋਬਰੀਆਂ ਪਿੰਡ ਜਿਹੜਾ ਕਿ ਸਾਡੇ ਤਲਵਾੜਾ ਖੁਰਦ ਤੋਂ ਤਕਰੀਬਨ 3, 3.5 ਕਿਲੋਮੀਟਰ ਦੂਰ ਹੈ। ਤੇ ਆਪਾਂ ਹੁਣ ਠੋਬਰੀਆਂ ਨੂੰ ਕ੍ਰੋਸ ਕਰ ਚੁੱਕੇ ਹਾਂ ਤੇ ਹਾਰਨੀਆਂ ਵਾਲੀ ਜਾਣ ਵਾਲੀ ਸੜਕ ਤੇ ਆਪਾਂ ਜਾ ਰਹੇ ਹਾਂ। ਇੱਥੋਂ ਘੱਗਰ ਨਦੀ ਤਕਰੀਬਨ 1 ਤੋਂ 1.5 ਕਿਲੋਮੀਟਰ ਦੂਰ ਹੈ। ਤਾਂ ਸਾਥੀਓ, ਵੇਖ ਹੀ ਸਕਦੇ ਹੋ ਕਿ ਘੱਗਰ ਨਦੀ ਦਾ ਜਿਹੜਾ ਇਲਾਕਾ ਹੈ, ਉਹ ਝੋਨੇ ਵਾਸਤੇ ਬਹੁਤ ਹੀ ਵਧੀਆ ਹੁੰਦਾ ਹੈ। ਘੱਗਰ ਨਦੀ ਦਾ ਜੋ ਵੀ ਇਲਾਕਾ ਦੇ ਨੇੜੇ ਨੇੜੇ ਪਿੰਡ ਹੁੰਦੇ ਹਨ, ਉੱਥੇ ਤਕਰੀਬਨ ਝੋਨੇ ਦੀ ਹੀ ਫਸਲ ਹੁੰਦੀ ਹੈ। ਆਹ ਵੇਖ ਹੀ ਸਕਦੇ ਹੋ ਕਿੰਨਾ ਹਰਾ ਭਰਾ, ਹਰੇ ਭਰੇ ਖੇਤ ਹਨ ਅਤੇ ਝੋਨੇ ਦੀ ਫਸਲ ਬਹੁਤ ਹੀ ਵਧੀਆ ਖੜੀ ਹੈ। ਪਰ ਘੱਗਰ ਨਦੀ ਦੇ ਵਿੱਚ ਲੱਗਣ ਵਾਲਾ ਝੋਨਾ ਤਕਰੀਬਨ 60 ਤੋਂ 70% ਡੁੱਬ ਚੁੱਕਿਆ ਹੈ।
Hold me close till I get up. Time is barely on our side. I don't wanna waste what's left. The storms we chase are leading us, and love is all we'll ever trust.
ਤੇ ਆਪਾਂ ਹੁਣ ਨਾਲੀ ਤੇ, ਯਾਨੀ ਘੱਗਰ ਨਦੀ ਤੇ ਪਹੁੰਚ ਚੁੱਕੇ ਹਾਂ। ਸਾਥੀਓ, ਵੇਖ ਹੀ ਸਕਦੇ ਹੋ ਕਿ ਪਹਿਲਾਂ ਨਾਲੋਂ ਕਿੰਨਾ ਹੀ ਪਾਣੀ ਇਸ ਟਾਈਮ ਵੱਧ ਚੁੱਕਿਆ ਹੈ। ਅਤੇ ਇਹ ਜਿਹੜੀ ਸੜਕ ਹੈ ਜੋ ਹਾਰਨੀਆਂ ਨੂੰ ਜਾਂਦੀ ਹੈ, ਤੁਸੀਂ ਵੇਖ ਹੀ ਸਕਦੇ ਹੋ ਕਿ ਇਸ ਟਾਈਮ ਕੋਈ ਵੀ ਸਾਧਨ ਇੱਥੋਂ ਨਾ ਹੀ ਜਾ ਸਕਦਾ ਤੇ ਨਾ ਹੀ ਕੋਈ ਉੱਧਰੋਂ ਵਾਪਸ ਇੱਧਰ ਆ ਸਕਦਾ ਹੈ। ਤਾਂ ਵੇਖ ਸਕਦੇ ਹੋ ਕਿ ਕੁਝ ਗ੍ਰਾਮੀਣ ਗੱਟਿਆਂ 'ਚ ਮਿੱਟੀ ਭਰ ਕੇ ਜੋ ਕਿ ਤਿਆਰੀਆਂ ਕਰਦੇ ਹੋਏ ਕਿ ਇਸ ਤੋਂ ਇਲਾਵਾ ਅਗਰ ਪਾਣੀ ਵੱਧਦਾ ਹੈ ਤੇ ਇੱਥੋਂ ਬੰਨ੍ਹ ਟੁੱਟਣ ਦਾ ਖਤਰਾ ਹੈ। ਤਾਂ ਉਸ ਸਾਈਡ ਵਾਲੇ ਵੀ ਜ਼ਿਮੀਂਦਾਰ ਆਪੋ ਆਪਦੀ ਪੂਰੀ ਤਿਆਰੀ ਕਰਕੇ ਬੈਠੇ ਹਨ ਤਾਂ ਕਿ ਇਸ ਤੋਂ ਜ਼ਿਆਦਾ ਅਗਰ ਪਾਣੀ ਵੱਧਦਾ ਹੈ ਤਾਂ ਬੰਨ੍ਹ ਦੋਨਾਂ ਪਾਸੋਂ ਟੁੱਟਣ ਨੂੰ ਤਿਆਰ ਹੁੰਦਾ ਹੈ। ਤਾਂ ਇਸ ਟਾਈਮ ਤੁਸੀਂ ਵੇਖ ਹੀ ਸਕਦੇ ਹੋ ਕਿ ਇੱਥੋਂ ਜਿਹੜਾ ਪਾਣੀ ਤਕਰੀਬਨ 3 ਤੋਂ 4 ਫੁੱਟ ਅਗਰ ਹੋਰ ਹੁੰਦਾ ਹੈ ਤਾਂ ਖਤਰਾ ਇੱਥੇ ਪੂਰੀ ਤਰ੍ਹਾਂ ਵੱਧ ਸਕਦਾ ਹੈ। ਤਾਂ ਸਾਥੀਓ, ਦੂਸਰੀ ਸਾਈਡ ਤੁਸੀਂ ਹਾਰਨੀਆਂ ਪਿੰਡ ਦੀ ਤਸਵੀਰਾਂ ਵੇਖ ਹੀ ਸਕਦੇ ਹੋ, ਜਿਹੜਾ ਕਿ ਘੱਗਰ ਦੇ ਕਿਨਾਰੇ ਤੇ ਵਸਿਆ ਹੋਇਆ ਪਿੰਡ ਹੈ, ਉਹ ਹਾਰਨੀਆਂ ਪਿੰਡ ਹੈ। ਤਾਂ ਸਾਥੀਓ, ਅੱਜ ਦੀ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤਾਂ ਕਿ ਹਰ ਕਿਸੇ ਕੋਲੇ ਇਹ ਵੀਡੀਓ ਪਹੁੰਚ ਸਕੇ। ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।